ਸੋਨੇ ਦਿਆ ਵੇ, ਸੋਨੇ ਦਿਆ ਵੇ ਕੰਗਣਾ ਜੀ, ਸੋਨੇ ਦਿਆ ਵੇ ਕੰਗਣਾ, ਸੱਜਣਾਂ ਨੇ ਬੂਹਾ ਢੋਹ ਲਿਆ ਜੀ, ਹੁਣ ਗਲੀ ਵਿੱਚੋਂ, ਗਲੀ ਵਿੱਚੋਂ ਕੀ ਲੰਘਣਾ ਜੀ, ਹੁਣ ਗਲੀ ਵਿੱਚੋਂ ਕੀ ਲੰਘਣਾ। ਇੱਕ ਜੋੜਾ ਘੁੱਗੀਆਂ ਦਾ ਜੀ, ਇੱਕ ਜੋੜਾ ਘੁੱਗੀਆਂ ਦਾ। ਰੱਬਾ ਕਦੋਂ ਮੇਲ ਹੋਊ ਜੀ ਉੱਚੇ ਮਹਿਲਾਂ ਉੱਤੇ, ਮਹਿਲਾਂ ਉੱਤੇ ਝੁੱਗੀਆਂ ਦਾ ਜੀ, ਉੱਚੇ ਮਹਿਲਾਂ ਉੱਤੇ ਝੁੱਗੀਆਂ ਦਾ। Thank you ਬਾਈ ਜੀ, ਲਾਈਕ, ਕਮੈਂਟ, ਸ਼ੇਅਰ।
ਬਾਈ ਸ਼ੇਅਰ ਕਰੋ, ਬਹੁਤ ਸੋਹਣਾ ਮੁੰਡਾ ਗਾਣਾ ਗਾਉਂਦਾ ਤੇ ਆਵਾਜ਼ ਵੇਖੋ ਕਿੱਡੀ ਵਧੀਆ ਹਨਾ। ਤੇ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰੋ ਤੇ ਸੋਨੂ ਸੀਤੋ ਵਰਗੇ ਜਿਹੜੇ ਕੁਝ ਵੀ ਨਹੀਂ ਗਾਦੇ, ਆਵਾਜ਼ ਵੀ ਨਹੀਂ ਉਹਨਾਂ ਦੀ ਚੰਗੀ ਹੈ ਨਾ, ਤੇ ਤੁਸੀਂ ਉਹਨਾਂ ਨੂੰ, ਜਿਨ੍ਹਾਂ ਦੇ ਕੋਲ ਕਲਾ ਹੈਗੀ ਆ, ਉਹ ਬੰਦੇ ਨੂੰ ਸਪੋਰਟ ਕਰੋ। ਤੇ ਬਾਈ ਧੰਨਵਾਦ ਤੁਹਾਡਾ।
Thank you by.